ਮੈਂ ਏ.ਸੀ. ਪਟਿਆਲਾ, ਇਸ਼ਾ ਸਿੰਘਲ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਦੇ ਫਲੈਗਸ਼ਿਪ ਪ੍ਰੋਗਰਾਮ ਤਹਿਤ ਜੋ ਕਿ ਯੁੱਧ ਨਸ਼ਾ ਵਿਰੁੱਧ ਹੈ ਉਹਦੇ ਤਹਿਤ ਅਸੀਂ ਇੱਕ ਨਸ਼ਾ ਮੁਕਤੀ ਯਾਤਰਾ ਕੱਲ ਤੋਂ ਯਾਨੀ ਕਿ 16 ਮਈ 2025 ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਇਹ ਯਾਤਰਾ ਹਰ ਜ਼ਿਲ੍ਹੇ ਦੇ ਹਰ ਇੱਕ ਪਿੰਡ ਦੇ ਵਿੱਚ ਹੋਏਗੀ। ਇੱਕ ਦਿਨ ਦੇ ਵਿੱਚ ਤਿੰਨ ਜਗ੍ਹਾ ਇੱਕ ਕੌਨਸਟਿਟੂਐਂਸੀ ਦੇ ਵਿੱਚ ਇਹ ਯਾਤਰਾ ਕੀਤੀ ਜਾਏਗੀ। ਇਹ ਯਾਤਰਾ ਦੇ ਟਾਈਮਿੰਗ ਵੱਖਰੇ ਵੱਖਰੇ ਰੱਖੇ ਜਾਣਗੇ। ਤੇ ਇਹਦੇ ਵਿੱਚ ਹਰ ਤਰੀਕੇ ਨਾਲ ਅਸੀਂ ਜਿਹੜੇ ਸਾਡੇ ਨੌਜਵਾਨ ਹਨ ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੁੰਦੇ ਆ ਕਿ ਸਰਕਾਰ ਜਿਹੜੀ ਹੈਗੀ ਹੈ ਉਹਨਾਂ ਦਾ ਇੱਕੋ ਹੀ ਮਹਿੰਮ ਹੈ ਜੋ ਕਿ ਯੁਧ ਦੇ ਨਸ਼ਿਆਂ ਦੇ ਵਿਰੁੱਧ ਹੈਗਾ। ਤੋਂ ਅਸੀਂ ਇਹ ਚਾਹਦੇ ਆ ਕਿ ਮੈਂ ਅਪੀਲ ਕਰਦੀ ਆ ਕਿ ਤੁਸੀਂ ਇਸ ਮਹਿੰਮ ਦਾ ਵੱਧ ਛੱਡ ਕੇ ਹਿੱਸਾ ਲਓ। ਇਹਦੇ ਵਿੱਚ ਆ ਕੇ ਪਾਰਟਿਸਿਪੇਟ ਕਰੋ ਤੇ ਤਾਂਕਿ ਇਹ ਜਿਹੜੀ ਮਹਿੰਮ ਹੈ ਇਹ ਸਿਰੇ ਚੜ ਸਕੇ। ਮੈਂ ਇਹਦੇ ਵਿੱਚ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਅਸੀਂ ਇਹਦੇ ਵਿੱਚ ਜਿਹੜੇ ਲੋਕਾਂ ਨੇ ਡਰੱਗਸ ਛੱਡੇ ਨੇ ਉਹਦੇ ਵਿੱਚ ਅਗਰ ਉਹ ਆਪਣੇ ਬਾਰੇ ਆਪਣੀ ਇਸ ਜਰਨੀ ਬਾਰੇ ਕੁਝ ਦੱਸਣਾ ਚਾਹਣ ਤਾਂ ਉਹਦੇ ਵਿੱਚ ਆ ਕੇ ਸਾਂਝੀ ਕਰ ਸਕਦੇ ਹਨ ਇਹ ਪਿੰਡ ਵਾਈਜ਼ ਇਸੇ ਲਈ ਹੀ ਰੱਖਿਆ ਗਿਆ ਹੈ ਤਾਂ ਕਿ ਇੱਕ ਸਾਥ ਤੇ ਜਾਂ ਇੱਕ ਕਾਮਨ ਜਗ੍ਹਾ ਤੇ ਮਿਲ ਕੇ ਲੋਕ ਆਪਣੀ ਜਿਹੜੀ ਐਕਸਪੀਰੀਐਂਸਿਸ ਹੈਗੀਆਂ ਉਹ ਸ਼ੇਅਰ ਕਰ ਸਕਣ ਤੇ ਸਾਰਿਆਂ ਨੂੰ ਇਸ ਤੋਂ ਪ੍ਰੇਰਣਾ ਮਿਲ ਸਕੇ ਤੇ ਜਿਹੜਾ ਆਪਣਾ ਨੌਜਵਾਨ ਵਰਗ ਹੈਗਾ ਉਹ ਇਸ ਲੱਤ ਤੋਂ ਪਰੇ ਹਟ ਸਕੇ ਸੋ ਮੈਂ ਸਾਰਿਆਂ ਨੂੰ ਅਗੇਨ ਅਪੀਲ ਕਰਨਾ ਚਾਹੂੰਗੀ ਅਸੀਂ ਸ਼ਡਿਊਲ ਜਿਹੜਾ ਹੈਗਾ ਉਹ ਅਸੀਂ ਸ਼ੇਅਰ ਕਰ ਦਵਾਂਗੇ ਤੇ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਦਿੱਤੇ ਟਾਈਮ ਤੇ ਉੱਥੇ ਜ਼ਰੂਰ ਪਾਰਟਿਸਿਪੇਟ ਕਰਨਾ ਹੈ ਧੰਨਵਾਦ